ਅੱਜ ਹਰਪਾਲ ਦਾ ਮਨ ਕੁਛ ਠੀਕ ਨਹੀਂ ਸਵੇਰ ਦੇ ਹੀ। ਉਹ ਖੇਤੋਂ ਆਇਆ ਤੇ ਆ ਕੇ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਮੈਨੂੰ ਰੋਟੀ ਲਿਆ ਦੇ। ਜਦੋਂ ਉਹਦੀ ਮਾਂ ਰੋਟੀ ਲੈ ਕੇ ਆਉਂਦੀ ਆ ਤਾਂ ਉਹ ਮੰਜੇ ਤੇ ਪਿਆ ਹੁੰਦਾ ਤੇ ਉਹਦੇ ਫੋਨ ਦੀ ਵਾਈਬ੍ਰੇਸ਼ਨ ਹੋ ਰਹੀ ਹੁੰਦੀ ਆ। ਉਹਦੀ ਮਾਂ ਆ ਕੇ ਕਹਿੰਦੀ, ਹਰਪਾਲ, ਤੈਨੂੰ ਕੀ ਹੋ ਗਿਆ ਆ? ਤੇਰਾ ਫੋਨ ਟੂੰ ਟੂੰ ਕਰੀ ਜਾਂਦਾ, ਤੈਨੂੰ ਪਤਾ ਨਹੀਂ ਲੱਗਦਾ? ਉਹ ਕਹਿੰਦਾ, ਮਾਂ, ਪਤਾ ਨਹੀਂ ਕੀ ਹੋਇਆ, ਵੀ ਥੋੜ੍ਹਾ ਜਿਹਾ ਨਾ ਉਦਾਸ ਹੋਇਆ ਪਿਆ। ਉਹ ਕਹਿੰਦੀ, ਫੋਨ ਦੇਖ ਕਿਹਦਾ। ਜਦੋਂ ਉਹ ਵੇਖਦਾ, ਇੱਕ ਅਨਨੋਨ ਨੰਬਰ ਤੋਂ ਫੋਨ ਆ ਰਿਹਾ ਹੁੰਦਾ। ਚਲੋ ਉਹ ਮੰਜੇ ਤੇ ਬਹਿ ਜਾਂਦਾ ਤੇ ਫੋਨ ਚੱਕ ਕੇ ਹੈਲੋ ਕਹਿੰਦਾ ਤਾਂ ਅੱਗੋਂ ਉਹਦੀ ਸਾਲੀ ਗੱਲ ਕਰ ਰਹੀ ਹੁੰਦੀ ਆ। ਉਹ ਕਹਿੰਦੀ ਕਿ ਜੀਜਾ ਜੀ, ਜੇ ਤੁਸੀਂ ਆ ਸਕਦੇ ਹੋ ਤਾਂ ਪਲੀਜ਼ ਜਲਦੀ ਇੱਥੇ ਆ ਜਾਓ। ਉਹ ਕਹਿੰਦਾ ਵੀ ਕਿਉਂ? ਕਹਿੰਦੀ, ਬਸ ਮੈਂ ਤੁਹਾਨੂੰ ਕਹਿ ਤਾ ਵੀ ਜਲਦੀ ਆ ਜਾਓ। ਉਹ ਕਹਿੰਦੇ, ਤੈਨੂੰ ਪਤਾ ਵੀ ਮੇਰਾ ਉਸ ਘਰ ਨਾਲ ਹੁਣ ਕੋਈ ਰਿਸ਼ਤਾ ਨਹੀਂ। ਤੇਰੀ ਭੈਣ ਜਿਹੜੀ ਕਿ ਮੇਰੀ ਪਤਨੀ ਹੁੰਦੀ ਸੀ, ਮੇਰੇ ਤੋਂ ਤਲਾਕ ਲੈ ਚੁੱਕੀ ਆ, ਹੁਣ ਮੈਂ ਕੀ ਕਰਨ ਆਉਣਾ? ਉਹ ਕਹਿੰਦੀ, ਵੈਸੇ ਤਾਂ ਤੁਹਾਡੀ ਮਰਜ਼ੀ ਆ, ਦੇਖੋ ਸਾਡਾ ਕੋਈ ਜ਼ੋਰ ਤਾਂ ਹੈ ਨਹੀਂ, ਪਰ ਜੇ ਆ ਜਾਓਗੇ ਤਾਂ ਵਧੀਆ ਰਹੋਗੇ। ਮੁੜ ਕੇ ਹਰਪਾਲ ਫੋਨ ਕੱਟਦਾ ਤੇ ਉਹ ਆਪਣੀ ਮਾਂ ਨੂੰ ਦੱਸਦਾ ਕਿ ਮਾਂ, ਪੰਮੀ ਦਾ ਫੋਨ ਸੀ ਤੇ ਉਹ ਕਹਿ ਰਹੀ ਸੀ ਵੀ ਜਲਦੀ ਆ। ਉਹ ਕਹਿੰਦੀ ਵੀ ਦੇਖ ਪੁੱਤ, ਪਹਿਲਾਂ ਵੀ ਤੁਸੀਂ ਸਾਡੀ ਕੋਈ ਗੱਲ ਨਹੀਂ ਮੰਨੀ ਜਦੋਂ ਤੁਸੀਂ ਤਲਾਕ ਲਿਆ, ਕਾਹਲੀ ਕੀਤੀ, ਹੁਣ ਖਬਰਾਂ ਕੋਈ ਇਹੋ ਜਿਹੀ ਗੱਲ ਹੋਵੇ ਵੀ ਤੂੰ ਜਾ ਆ। ਹਰਪਾਲ ਦੀ ਗੱਲ ਸੁਣ ਕੇ ਉਹਦੀ ਮਾਂ ਉਹਨੂੰ ਕਹਿੰਦੀ ਵੀ ਦੇਖ ਪੁੱਤ, ਪਹਿਲਾਂ ਵੀ ਤੁਸੀਂ ਤਲਾਕ ਲੈਣ ਵੇਲੇ ਵੀ ਜਿੱਦ ਕੀਤੀ, ਪਰ ਹੁਣ ਮੈਨੂੰ ਇਹ ਲੱਗਦਾ ਵੀ ਜੇ ਤੈਨੂੰ ਪ੍ਰੀਤ ਸੱਦ ਰਹੀ ਹੈ ਤਾਂ ਜਾਣਾ ਚਾਹੀਦਾ। ਤੇ ਚਲੋ ਹਰਪਾਲ ਤਿਆਰ ਹੁੰਦਾ ਤੇ ਆਪਣੇ ਸਹੁਰੇ ਘਰ ਵੱਲ ਨੂੰ ਚੱਲ ਪੈਂਦਾ। ਸਹੁਰੇ ਘਰ ਜਾ ਕੇ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਉਹਦੇ ਸਹੁਰੇ ਘਰ ਦੇ ਵਿਹੜੇ ਦੇ ਵਿੱਚ ਉਹਦੀ ਪਤਨੀ ਪ੍ਰੀਤ ਦੀ ਲਾਸ਼ ਪਈ ਹੁੰਦੀ ਆ। ਭਾਵੇਂ ਕਿ ਉਹਦਾ ਉਹਦੇ ਨਾਲੋਂ ਤਲਾਕ ਹੋ ਚੁੱਕਿਆ ਸੀ, ਪਰ ਤਲਾਕ ਤੋਂ ਬਾਅਦ ਹਰਪਾਲ ਨੇ ਹਜੇ ਵਿਆਹ ਨਹੀਂ ਕਰਾਇਆ ਸੀ। ਤੇ ਚਲੋ ਉਹ ਨਾ ਲਾਸ਼ ਵੇਖਦਾ ਤੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਜਾਂਦਾ ਤੇ ਉਹ ਆਪਣੀ ਸਾਲੀ ਪੰਮੀ ਨੂੰ ਕਹਿੰਦਾ ਵੀ ਇੰਨੀ ਵੱਡੀ ਗੱਲ ਹੋ ਗਈ ਤੇ ਤੂੰ ਮੈਨੂੰ ਇਹ ਕਿਹਾ ਵੀ ਤੁਸੀਂ ਛੇਤੀ ਆ ਜਾਓ, ਤੂੰ ਮੈਨੂੰ ਦੱਸ ਤਾਂ ਦਿੰਦੀ, ਘੱਟੋ ਘੱਟ ਮੇਰੇ ਮਾਂ ਪਿਓ ਤਾਂ ਆ ਜਾਂਦੇ। ਉਹ ਕਹਿੰਦੀ ਵੀ ਦੇਖੋ ਜੀਜਾ ਜੀ, ਵੈਸੇ ਤਾਂ ਜੀਜਾ ਜੀ ਕਹਿਣ ਦਾ ਮੈਨੂੰ ਹੱਕ ਨਹੀਂ, ਪਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸ਼ਾਇਦ ਤੁਹਾਨੂੰ ਨਹੀਂ ਪਤਾ, ਮੈਂ ਚਾਹੁੰਦੀ ਆ ਵੀ ਉਹ ਕਲੀਅਰ ਹੋ ਜਾਣ ਤੇ ਮੇਰੀ ਭੈਣ ਦੀ ਚਿਤਾ ਨੂੰ ਤੁਸੀਂ ਅਗਨੀ ਦਿਓ। ਉਹ ਕਹਿੰਦਾ ਵੀ ਹੁਣ ਇਸ ਮੌਕੇ ਕਿਹੜੀਆਂ ਗੱਲਾਂ ਤੂੰ ਕਲੀਅਰ ਕਰਦੀ ਆ? ਉਹ ਨਾ ਆਪਣੀ ਪਿਛਲੀ ਜ਼ਿੰਦਗੀ ਦੇ ਵਿੱਚ ਖੋਂਦਾ ਤੇ ਉਹਨੂੰ ਕਹਿੰਦਾ ਵੀ ਪੰਮੀ, ਤੈਨੂੰ ਪਤਾ ਜਦੋਂ ਮੇਰਾ ਤੇ ਪ੍ਰੀਤ ਦਾ ਵਿਆਹ ਹੋਇਆ, ਮੈਂ ਪ੍ਰੀਤ ਦਾ ਕੋਈ ਸ਼ੌਂਕ ਨਹੀਂ ਛੱਡਿਆ ਸੀ। ਮੈਂ ਉਹਨੂੰ ਬਾਹਰ ਅੰਦਰ ਲੈ ਕੇ ਜਾਣਾ, ਉਹਦੇ ਖਾਣ ਪੀਣ ਦਾ ਖਿਆਲ ਰੱਖਣਾ, ਉਹਨੂੰ ਵਧੀਆ ਵਧੀਆ ਚੀਜ਼ਾਂ ਲੈ ਕੇ ਦੇਣੀਆਂ, ਪਰ ਅਚਾਨਕ ਉਹਦੇ ਵਿਵਹਾਰ ਨੂੰ ਕੀ ਹੋ ਗਿਆ ਸੀ ਵੀ ਉਹ ਇੰਨੀ ਚਿੜਚਿੜੀ ਰਹਿਣ ਲੱਗ ਗਈ ਸੀ ਤੇ ਮੈਨੂੰ ਗੱਲ-ਗੱਲ ਤੇ ਕਹਿੰਦੀ ਸੀ ਵੀ ਮੈਂ ਤਾਂ ਤੁਹਾਡੇ ਨਾਲ ਤਲਾਕ ਲੈਣਾ। ਜਦੋਂ ਚਲੋ ਇਹ ਹਟੀ ਨਾ ਤੇ ਮੈਂ ਤਲਾਕ ਦੇ ਪੇਪਰ ਤਿਆਰ ਕੀਤੇ ਤੇ ਸਾਈਨ ਕਰ ਲਏ ਵੀ, ਪਰ ਹੁਣ ਇਹਦੀ ਮੌਤ ਤੋਂ ਬਾਅਦ ਇਹੋ ਜਿਹੀਆਂ ਕਿਹੜੀਆਂ ਗੱਲਾਂ ਜਿਹੜੀਆਂ ਤੂੰ ਮੈਨੂੰ ਦੱਸਣਾ ਚਾਹੁੰਦੀ ਆ?
ਤਾਂ ਫਿਰ ਪੰਮੀ ਆਪਣੇ ਜੀਜੇ ਹਰਪਾਲ ਨੂੰ ਦੱਸਦੀ ਆ ਕਿ ਜਦੋਂ ਤੁਹਾਡਾ ਤਲਾਕ ਹੋਇਆ ਤਾਂ ਮੇਰੀ ਭੈਣ ਦੀ ਇਹ ਮਜਬੂਰੀ ਬਣ ਗਈ ਸੀ ਤੁਹਾਡੇ ਨਾਲ ਤਲਾਕ ਲੈਣਾ। ਅਸਲ ਦੇ ਵਿੱਚ ਗੱਲ ਕੀ ਸੀ, ਪ੍ਰੀਤ ਅਤੇ ਹਰਪਾਲ ਦੇ ਵਿਆਹ ਨੂੰ 2 ਕੁ ਮਹੀਨੇ ਹੋਏ ਹੁੰਦੇ ਆ ਤੇ ਪ੍ਰੀਤ ਦੇ ਸੱਟ ਲੱਗ ਜਾਂਦੀ ਆ। ਘਰੇ ਹੀ ਉਹ ਬਾਥਰੂਮ ਦੇ ਵਿੱਚ ਡਿੱਗ ਜਾਂਦੀ ਆ ਤੇ ਸੱਟ ਇੰਨੀ ਲੱਗਦੀ ਆ, ਉਹਦੇ ਸਿਰ ਦੇ ਵਿੱਚ ਜ਼ਖਮ ਹੋ ਜਾਂਦਾ ਤੇ ਉਹ ਨਾ ਖੂਨ ਵਾਹਵਾ ਵਹਿ ਜਾਂਦਾ। ਜਦੋਂ ਉਹਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਤਾਂ ਡਾਕਟਰ ਦੇਖਦੇ ਆ ਵੀ ਸਿਰ ਦੀ ਸੱਟ ਵਾਹਵਾ ਵੱਜੀ ਆ ਤੇ ਖੂਨ ਕਾਫੀ ਵਹਿ ਗਿਆ। ਜਦੋਂ ਚੈੱਕਅਪ ਕੀਤਾ ਜਾਂਦਾ ਤਾਂ ਡਾਕਟਰ ਕਹਿੰਦੇ ਆ ਵੀ ਇਹਨਾਂ ਨੂੰ ਖੂਨ ਦੀ ਲੋੜ ਆ। ਤੇ ਜਿਹੜਾ ਉਹਦੀ ਘਰ ਵਾਲੀ ਪ੍ਰੀਤ ਦਾ ਖੂਨ ਬਲੱਡ ਗਰੁੱਪ ਹੁੰਦਾ, ਉਹ ਪਰਿਵਾਰ ਦੇ ਕਿਸੇ ਮੈਂਬਰ ਨਾਲ ਮੈਚ ਨਹੀਂ ਕਰਦਾ ਹੁੰਦਾ। ਅਚਾਨਕ ਪਈ ਮੁਸੀਬਤ ਹਨਾ, ਉੱਤੋਂ ਖੂਨ ਦੀ ਲੋੜ ਸੀ, ਤਾਂ ਉੱਥੇ ਹਸਪਤਾਲ ਦੇ ਵਿੱਚ ਹੀ ਇੱਕ ਨੌਜਵਾਨ ਮੁੰਡਾ ਹੁੰਦਾ। ਉਹਨੂੰ ਜਦੋਂ ਪਤਾ ਲੱਗਦਾ ਹਨਾ, ਜਦੋਂ ਹਰਪਾਲ ਸਾਰਿਆਂ ਨੂੰ ਪੁੱਛਦਾ ਵੀ ਕੀ ਤੁਹਾਡੇ ਚੋਂ ਕਿਸੇ ਦਾ ਬੀ ਪੋਜ਼ੀਟਿਵ ਗਰੁੱਪ ਹੈ ਤਾਂ ਮੈਨੂੰ ਖੂਨ ਦੀ ਲੋੜ ਆ। ਉਹ ਮੁੰਡਾ ਕਹਿੰਦਾ ਵੀ ਹਾਂ, ਮੇਰਾ ਗਰੁੱਪ ਹੈਗਾ ਬੀ ਪੋਜ਼ੀਟਿਵ। ਤੇ ਉਹ ਕਹਿੰਦਾ ਵੀ ਕੀ ਤੂੰ ਖੂਨਦਾਨ ਕਰ ਸਕਦਾ? ਕਹਿੰਦਾ ਕਰ ਸਕਦਾ ਵੀਰੇ। ਚਲੋ ਕਾਹਲੀ ਕਾਹਲੀ ਦੇ ਵਿੱਚ ਡਾਕਟਰ ਆ ਹਨਾ ਜਿਹੜੇ, ਉਹਦੇ ਮੇਨ ਟੈਸਟ ਲੈਂਦੇ ਆ ਮੁੰਡੇ ਦੇ, ਤੇ ਬਲੱਡ ਆ ਜਿਹੜਾ ਉਹਦੇ ਤੋਂ ਲੈ ਕੇ ਪ੍ਰੀਤ ਦੇ ਚੜਾਇਆ ਜਾਂਦਾ। ਪ੍ਰੀਤ 3-4 ਦਿਨਾਂ ਤੋਂ ਬਾਅਦ ਹੋਸ਼ 'ਚ ਆਉਂਦੀ ਆ ਤੇ ਉਹਦੇ ਸਿਰ ਦੀ ਸੱਟ ਹੁੰਦੀ ਆ, ਕੁਛ ਕੁ ਗੱਲਾਂ ਉਹ ਭੁੱਲ ਚੁੱਕੀ ਹੁੰਦੀ ਆ, ਵਾਹਵਾ ਸੱਟ ਲੱਗੀ ਹੁੰਦੀ ਆ। ਚਲੋ ਉਸ ਤੋਂ ਬਾਅਦ ਹਰਪਾਲ ਪ੍ਰੀਤ ਦਾ ਕਾਫੀ ਖਿਆਲ ਰੱਖਦਾ। 4-5 ਦਿਨਾਂ ਬਾਅਦ ਹਸਪਤਾਲ ਦੇ ਵਿੱਚੋਂ ਛੁੱਟੀ ਮਿਲ ਜਾਂਦੀ ਆ, ਪ੍ਰੀਤ ਘਰੇ ਆ ਜਾਂਦੀ ਆ। ਕੁਛ ਕੁ ਗੱਲਾਂ ਉਹਨੂੰ ਯਾਦ ਕਰਾਈਆਂ ਜਾਂਦੀਆਂ, ਭੁੱਲਦੀ ਰਹਿੰਦੀ ਆ ਅਕਸਰ, ਤੇ ਡਾਕਟਰ ਕਹਿੰਦੇ ਆ ਕਿ 2-3 ਮਹੀਨਿਆਂ ਦੇ ਵਿੱਚ ਇਹ ਪੂਰੀ ਤਰ੍ਹਾਂ ਠੀਕ ਹੋਊ, ਇਹਦਾ ਪੂਰਾ ਖਿਆਲ ਰੱਖਣਾ। ਹਰਪਾਲ ਤੇ ਉਹਦੀ ਮਾਂ ਪ੍ਰੀਤ ਦਾ ਬਹੁਤ ਜ਼ਿਆਦਾ ਖਿਆਲ ਰੱਖਦੇ ਆ ਤੇ 3 ਮਹੀਨਿਆਂ ਦੇ ਵਿੱਚ ਹੀ ਪ੍ਰੀਤ ਆ ਜਿਹੜੀ ਉਹ ਵਧੀਆ ਠੀਕ ਹੋ ਜਾਂਦੀ ਆ। ਨਵੀਂ ਜ਼ਿੰਦਗੀ ਮਿਲੀ ਹੁੰਦੀ ਆ, ਜ਼ਿੰਦਗੀ ਦੁਬਾਰਾ ਤੋਂ ਸ਼ੁਰੂ ਹੋ ਜਾਂਦੀ ਆ, ਉਹੀ ਕੰਮ ਧੰਦੇ, ਉਹੀ ਉਲਝਣਾਂ, ਸਾਰੀਆਂ ਜ਼ਿੰਮੇਵਾਰੀਆਂ। ਤੇ ਇੱਕ ਦਿਨ ਪ੍ਰੀਤ ਦੇ ਸਿਰ 'ਚ ਦਰਦ ਹੁੰਦਾ। ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ 3-4 ਮਹੀਨੇ ਹੋ ਗਏ ਹਨਾ, ਹੁਣ ਤਾਂ ਮੈਂ ਦਵਾਈ ਵੀ ਬੰਦ ਕਰਤੀ, ਵੀ ਹੁਣ ਮੈਂ ਕਦੇ ਡਾਕਟਰ ਦੇ ਗਈ ਨਹੀਂ, ਵੀ ਮੇਰਾ ਸਿਰ ਦਰਦ ਕਰਦਾ। ਉਹ ਕਹਿੰਦਾ ਚੱਲ ਐਂ ਕਰ ਵੀ ਮੈਨੂੰ ਤਾਂ ਅੱਜ ਖੇਤ ਕੰਮ ਆ, ਤੂੰ ਬੀਬੀ ਨੂੰ ਲੈ ਜਾ, ਵੀ ਤੁਸੀਂ ਦੋਨੋਂ ਸੱਸ ਨੂੰਹਾਂ ਚਲੀਆਂ ਜਾਓ। ਪ੍ਰੀਤ ਆਪਣੀ ਸੱਸ ਦੇ ਨਾਲ ਹਸਪਤਾਲ ਦੇ ਵਿੱਚ ਜਾਂਦੀ ਆ ਤੇ ਉਹ ਡਾਕਟਰ ਨੂੰ ਦੱਸਦੀ ਆ ਵੀ ਮੇਰਾ ਸਿਰ ਦਰਦ ਕਰਦਾ ਰਹਿੰਦਾ, ਵੀ ਮੇਰੇ ਸਿਰ 'ਚ ਸੱਟ ਲੱਗੀ ਸੀ ਇਸ ਤਰ੍ਹਾਂ ਹਨਾ, ਮੇਰੇ ਬਲੱਡ ਵੀ ਚੜਾਇਆ ਸੀਗਾ। ਚਲੋ ਡਾਕਟਰ ਚੈੱਕਅਪ ਕਰਦੇ ਆ ਤੇ ਉਹਨੂੰ ਦਵਾਈ ਦੇ ਦਿੰਦੇ ਆ। ਉਹਨਾਂ ਨੂੰ ਲੱਗਦਾ ਵੀ ਸ਼ਾਇਦ ਸੱਟ ਦਾ ਹੀ ਦਰਦ ਆ, ਵੀ ਕਈ ਵਾਰੀ ਸੱਟ ਇੰਨੀ ਡੂੰਘੀ ਵੱਜੀ ਹੁੰਦੀ ਆ ਵੀ ਉਹਦਾ ਬਾਅਦ 'ਚ ਦਰਦ ਹੋਣ ਲੱਗ ਜਾਂਦਾ।
10 ਦਿਨ ਦੀ ਦਵਾਈ ਦੇਣ ਤੋਂ ਬਾਅਦ ਜਦੋਂ ਉਹਦੇ ਸਿਰ ਦਰਦ ਨੂੰ ਕੋਈ ਫਰਕ ਨਹੀਂ ਪੈਂਦਾ, ਤਾਂ ਫਿਰ ਜਾ ਕੇ ਪ੍ਰੀਤ ਦੁਬਾਰਾ ਡਾਕਟਰ ਨੂੰ ਇਹ ਦੱਸਦੀ ਆ ਵੀ ਮੇਰੀ ਸਿਹਤ ਦਿਨੋਂ ਦਿਨ ਕਮਜ਼ੋਰ ਹੁੰਦੀ ਜਾ ਰਹੀ ਆ, ਮੈਨੂੰ ਵੀਕਨੈਸ ਫੀਲ ਹੁੰਦੀ ਆ, ਵੀ ਮੇਰਾ ਸਰੀਰ ਡਿੱਗਿਆ ਡਿੱਗਿਆ ਰਹਿੰਦਾ। ਤਾਂ ਡਾਕਟਰ ਉਹਦੇ ਸਾਰੇ ਬਲੱਡ ਟੈਸਟ ਲੈਂਦੇ ਆ, ਸੈਂਪਲ ਲੈਂਦੇ ਆ ਤੇ ਬਲੱਡ ਟੈਸਟ ਕਰਦੇ ਆ। ਬਲੱਡ ਟੈਸਟ ਦੀ ਰਿਪੋਰਟ ਆ ਜਿਹੜੀ ਉਹ 3 ਦਿਨਾਂ ਬਾਅਦ ਆਉਣੀ ਹੁੰਦੀ ਆ। ਚਲ 3 ਦਿਨ ਦੀ ਡਾਕਟਰ ਦਵਾਈ ਦੇ ਦਿੰਦੇ ਆ ਤੇ 3 ਦਿਨਾਂ ਬਾਅਦ ਬੁਲਾਉਂਦੇ ਆ। 3 ਦਿਨਾਂ ਬਾਅਦ ਜਦੋਂ ਪ੍ਰੀਤ ਫਿਰ ਆਪਣੀ ਸੱਸ ਦੇ ਨਾਲ ਹਸਪਤਾਲ ਜਾਂਦੀ ਆ, ਤਾਂ ਡਾਕਟਰ ਆ ਜਿਹੜੇ ਉਹ ਪ੍ਰੀਤ ਨੂੰ ਦੱਸਦੇ ਆ ਵੀ ਤੈਨੂੰ ਏਡਜ਼ ਆ। ਇਹ ਗੱਲ ਸੁਣ ਕੇ ਪ੍ਰੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਇਹ ਫੀਲ ਕਰਦੀ ਆ ਵੀ ਜੇ ਹਰਪਾਲ ਨੂੰ ਪਤਾ ਲੱਗਿਆ ਵੀ ਮੈਨੂੰ ਏਡਜ਼ ਆ, ਵੀ ਪਤਾ ਨਹੀਂ ਉਹਨੇ ਤਾਂ ਮੇਰੇ ਬਾਰੇ ਕੀ ਸੋਚਣਾ। ਉਹ ਇਸੇ ਗੱਲ ਨੂੰ ਅੰਦਰੇ ਦਬਾ ਲੈਂਦੀ ਆ ਤੇ ਜਦੋਂ ਡਾਕਟਰ ਪ੍ਰੀਤ ਨਾਲ ਇਹ ਗੱਲ ਕਰਦੇ ਆ, ਉਦੋਂ ਪ੍ਰੀਤ ਦੀ ਸੱਸ ਬਾਹਰ ਹੁੰਦੀ ਆ, ਉਹ ਡਾਕਟਰ ਦੇ ਰੂਮ 'ਚ ਨਹੀਂ ਹੁੰਦੀ। ਚਲੋ ਉਸ ਤੋਂ ਬਾਅਦ ਡਾਕਟਰ ਕਹਿੰਦੇ ਕਿ ਵੀ ਏਡਜ਼ ਆ ਜਿਹੜੀ ਤੁਹਾਡੀ ਕਾਫੀ ਫੈਲ ਚੁੱਕੀ ਆ, ਵੀ ਵੈਸੇ ਤਾਂ ਏਡਜ਼ ਨਾਲ ਕੁਝ ਨਹੀਂ ਹੁੰਦਾ ਹੁੰਦਾ, ਬੰਦਾ ਜੀ ਸਕਦਾ ਹੁੰਦਾ, ਪਰ ਨਾ ਤਾਂ ਤੁਸੀਂ ਕੋਈ ਬੱਚਾ ਲੈ ਸਕਦੇ ਹੋ, ਜੇ ਤੁਸੀਂ ਬੱਚਾ ਲਓਗੇ ਤਾਂ ਤੁਹਾਡੇ ਬੱਚੇ ਨੂੰ ਵੀ ਏਡਜ਼ ਹੋਊਗੀ, ਤੇ ਨਾਲੇ ਜੇ ਤੁਸੀਂ ਆਪਣੇ ਪਤੀ ਦੇ ਨਾਲ ਲਗਾਤਾਰ ਸਰੀਰਕ ਸੰਬੰਧ ਬਣਾਓਗੇ ਤਾਂ ਤੁਹਾਡੇ ਪਤੀ ਨੂੰ ਵੀ ਏਡਜ਼ ਹੋ ਸਕਦੀ ਆ। ਇਹ ਗੱਲ ਪ੍ਰੀਤ ਨੂੰ ਅੰਦਰੇ ਅੰਦਰ ਖਾਣ ਲੱਗ ਜਾਂਦੀ ਆ। ਉਹ ਫਿਕਰ ਦੇ ਵਿੱਚ ਹੋਰ ਕਮਜ਼ੋਰ ਹੁੰਦੀ ਜਾਂਦੀ ਆ, ਖਾਣ ਪੀਣ ਦਾ ਧਿਆਨ ਨਹੀਂ ਰੱਖਦੀ। ਤੇ ਥੋੜੇ ਦਿਨਾਂ ਬਾਅਦ ਹੀ ਉਹ ਜਦੋਂ ਦਵਾਈ ਲੈਣ ਜਾਂਦੀ ਆ, ਹੁਣ ਉਹ ਆਪਣੀ ਸੱਸ ਨੂੰ ਨਹੀਂ ਲੈ ਕੇ ਜਾਂਦੀ, ਇਕੱਲੀ ਜਾਂਦੀ ਆ। ਥੋੜੇ ਜਿਹੇ ਦਿਨਾਂ ਬਾਅਦ ਉਹਨੇ ਡਾਕਟਰ ਦੇ ਜਾਣਾ, ਦਵਾਈ ਲੈ ਕੇ ਆਉਣੀ, ਤਾਂ ਹਰਪਾਲ ਨੂੰ ਇਹ ਲੱਗਣ ਲੱਗ ਗਿਆ ਸੀ ਵੀ ਪ੍ਰੀਤ ਹਸਪਤਾਲ ਜਾਂਦੀ ਆ, ਦਵਾਈ ਲੈਣ ਜਾਂਦੀ ਆ, ਪਰ ਇਹਦਾ ਵਿਵਹਾਰ ਮੇਰੇ ਪ੍ਰਤੀ ਬਦਲ ਕਿਉਂ ਰਿਹਾ? ਕਿਉਂਕਿ ਜਦੋਂ ਤੋਂ ਉਹਨੂੰ ਪਤਾ ਲੱਗਿਆ ਸੀ ਵੀ ਮੈਨੂੰ ਏਡਜ਼ ਆ, ਨਾ ਤਾਂ ਉਹ ਉਹਦੇ ਨੇੜੇ ਹੁੰਦੀ ਸੀ। ਜੇ ਹਰਪਾਲ ਉਹਦੇ ਨੇੜੇ ਹੋਣ ਦੀ ਕੋਸ਼ਿਸ਼ ਕਰਦਾ ਤਾਂ ਉਹ ਕੋਈ ਨਾ ਕੋਈ ਬਹਾਨਾ ਲਾ ਕੇ ਟਾਲ ਦਿੰਦੀ, ਉਹ ਤੋਂ ਦੂਰ ਰਹਿੰਦੀ, ਕਿਉਂਕਿ ਉਹਨੂੰ ਤਾਂ ਆਪਣੀ ਬਿਮਾਰੀ ਦਾ ਪਤਾ ਸੀ। ਤੇ ਉਸ ਤੋਂ ਬਾਅਦ ਜੇ ਹਰਪਾਲ ਗੱਲ ਕਰਦਾ ਵੀ ਆਪਾਂ ਬੱਚਾ ਲੈਣਾ ਹਨਾ, ਤੇ ਉਹਦੀ ਸੱਸ ਵੀ ਕਹਿੰਦੀ ਭਾਈ ਪੋਤੇ ਪੋਤੀ ਦਾ ਮੂੰਹ ਦਿਖਾਓ, ਤਾਂ ਉਹ ਡਰ ਜਾਂਦੀ। ਪਰ ਉਹ ਕਹਿ ਦਿੰਦੀ ਵੀ ਮੈਂ ਹਜੇ ਠੀਕ ਨਹੀਂ, ਡਾਕਟਰ ਨੇ ਕਿਹਾ ਹਜੇ ਚਾਂਸ ਨਹੀਂ ਲੈਣਾ, ਹਜੇ ਮੈਂ ਠੀਕ ਨਹੀਂ। ਇਸੇ ਤਰ੍ਹਾਂ ਗੱਲ ਕਰਕੇ ਟਾਲਦੀ ਰਹਿੰਦੀ। ਪਰ ਇੱਕ ਗੱਲ ਨੂੰ ਅਸੀਂ ਕਿੰਨਾ ਕੁ ਲੰਬਾ ਸਮਾਂ ਟਾਲ ਸਕਦੇ ਹਾਂ? 10 ਦਿਨ ਬਾਅਦ ਉਹ ਦਵਾਈ ਲੈਣ ਜਾਂਦੀ ਤਾਂ ਲੋਕਾਂ ਦੇ ਵਿੱਚ ਵੀ ਗੱਲਾਂ ਹੋਣ ਲੱਗੀਆਂ ਵੀ ਹਰਪਾਲ ਦੇ ਘਰ ਵਾਲੀ ਆ, ਤੀਜੇ ਕੁ ਦਿਨ ਬੱਸ ਚੜ੍ਹ ਕੇ ਜਾਂਦੀ ਆ, ਨਾ ਹਜੇ ਤੱਕ ਕੋਈ ਬੱਚਾ ਹੋਇਆ, ਵੀ ਐਂ ਕਿੱਧਰ ਜਾਂਦੀ ਆ ਇਕੱਲੀ? ਤੇ ਹਰਪਾਲ ਕਈ ਵਾਰ ਉਹਨੂੰ ਕਹਿ ਦਿੰਦਾ ਵੀ ਪ੍ਰੀਤ, ਤੂੰ ਦਵਾਈ ਲੈਣ ਜਾਂਦੀ ਆ, ਵੀ ਮਾਂ ਨੂੰ ਲੈ ਜਿਆ ਕਰ ਤੇ ਮੈਂ ਚੱਲਾਂ ਤੇਰੇ ਨਾਲ। ਕਹਿੰਦੀ ਵੀ ਨਹੀਂ, ਤੁਸੀਂ ਨਹੀਂ ਜਾਣਾ। ਇਸ ਗੱਲ ਤੇ ਹਰਪਾਲ ਨੂੰ ਪ੍ਰੀਤ ਤੇ ਸ਼ੱਕ ਹੋਣ ਲੱਗਦਾ ਵੀ ਇਹ ਮੇਰੇ ਤੋਂ ਦੂਰੀ ਵੀ ਬਣਾ ਰਹੀ ਆ, ਮੈਨੂੰ ਲੈ ਕੇ ਵੀ ਨਹੀਂ ਜਾਂਦੀ, ਨਾ ਮਾਂ ਨੂੰ ਲੈ ਕੇ ਜਾਂਦੀ ਆ, ਤੇ ਤੀਜੇ ਦਿਨ ਵਗ ਜਾਂਦੀ ਆ, ਕਹਿੰਦੀ ਆ ਮੈਂ ਦਵਾਈ ਲੈਣ ਚੱਲੀ ਆ।
ਇਹ ਸ਼ੱਕ ਹਰਪਾਲ ਦੇ ਮਨ ਦੇ ਵਿੱਚ ਹੋਰ ਗਹਿਰਾ ਹੁੰਦਾ। ਜਦੋਂ ਉਹ ਹੋਰ ਪ੍ਰੀਤ ਦੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਤਾਂ ਪ੍ਰੀਤ ਉਹਨੂੰ ਇਗਨੋਰ ਕਰਦੀ, ਬੱਚੇ ਦੀ ਗੱਲ ਤੋਂ ਵੀ ਉਹ ਮੁੱਕਰ ਜਾਂਦੀ। ਤੇ ਇੱਕ ਦਿਨ ਹਰਪਾਲ ਪ੍ਰੀਤ ਨੂੰ ਬਿਠਾ ਕੇ ਪੁੱਛਦਾ ਵੀ ਪ੍ਰੀਤ, ਮੈਨੂੰ ਗੱਲ ਦੱਸ ਵੀ ਤੂੰ ਮੇਰੇ ਨਾਲ ਇਸ ਤਰ੍ਹਾਂ ਕਿਉਂ ਕਰਦੀ ਆ? ਤੂੰ ਮੇਰੇ ਨੇੜੇ ਵੀ ਨਹੀਂ ਆਉਂਦੀ, ਪਹਿਲਾਂ ਵਾਲਾ ਪਿਆਰ ਸਾਡਾ ਕਿੱਧਰ ਗਿਆ? ਉਹ ਕਹਿੰਦੀ, ਪਤਾ ਨਹੀਂ ਵੀ ਜਦੋਂ ਦੀ ਮੇਰੇ ਸੱਟ ਲੱਗੀ ਆ, ਮੇਰਾ ਸੁਭਾਅ ਇਹੋ ਜਿਹਾ ਕਿਉਂ ਹੋ ਗਿਆ। ਤਾਂ ਹਰਪਾਲ ਕਹਿ ਦਿੰਦਾ, ਤੈਨੂੰ ਨਹੀਂ ਪਤਾ ਪ੍ਰੀਤ ਵੀ ਮੈਨੂੰ ਕੀ ਕੁਝ ਸਹਿਣ ਕਰਨਾ ਪੈ ਰਿਹਾ। ਪਿੰਡ ਦੇ ਲੋਕ ਮੈਨੂੰ ਇਹ ਕਹਿੰਦੇ ਆ ਵੀ ਤੇਰੇ ਘਰ ਵਾਲੀ ਤਾਂ ਤੀਜੇ ਕੁ ਦਿਨ ਬੱਸ ਚੜ੍ਹ ਕੇ ਜਾਂਦੀ ਆ ਸ਼ਹਿਰ, ਕੱਲੀ ਜਾਂਦੀ ਆ, ਵੀ ਤੇਰੇ ਹੱਥੋਂ ਉਹ ਨਿਕਲ ਗਈ। ਇਹ ਗੱਲ ਸੁਣ ਕੇ ਪ੍ਰੀਤ ਨੂੰ ਵੀ ਦੁੱਖ ਲੱਗਦਾ, ਪਰ ਪ੍ਰੀਤ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਹੁੰਦਾ। ਇਸ ਗੱਲ ਦੀ ਕਿਚ-ਕਿਚ ਨੂੰ ਲੈ ਕੇ ਦੋਨਾਂ ਜੀਆਂ 'ਚ ਲੜਾਈ ਝਗੜਾ ਰਹਿਣ ਲੱਗਦਾ। ਤੇ ਇੱਕ ਦਿਨ ਹਰਪਾਲ ਪ੍ਰੀਤ ਨੂੰ ਕਹਿੰਦਾ ਵੀ ਜਦੋਂ ਤੂੰ ਮੈਨੂੰ ਪਤਨੀ ਵਾਲਾ ਕੋਈ ਸੁੱਖ ਨਹੀਂ ਦੇਣਾ, ਬੱਚਾ ਵੀ ਨਹੀਂ ਮੈਨੂੰ ਤੂੰ ਹਨਾ ਜੰਮ ਕੇ ਦੇ ਰਹੀ, ਤੇ ਮੈਂ ਫਿਰ ਤੇਰੇ ਨਾਲ ਵਿਆਹ ਕਰਾਇਆ, ਵੀ ਫਿਰ ਆਪਣੀ ਜ਼ਿੰਦਗੀ ਦਾ ਕੀ ਵਜੂਦ ਰਹਿ ਗਿਆ? ਵੀ ਮੇਰੀ ਮਾਂ ਵੀ ਮੈਨੂੰ ਕਹਿੰਦੀ ਆ ਵੀ ਪੋਤਾ ਪੋਤੀ ਦੇਖਣਾ, ਵੀ ਐਂ ਜ਼ਿੰਦਗੀ ਕਿਵੇਂ ਲੰਘੂ? ਉਹ ਕਹਿੰਦੀ, ਮੈਂ ਨਹੀਂ ਤੇਰੇ ਨਾਲ ਰਹਿਣਾ, ਤੂੰ ਆਪਦਾ ਹੋਰ ਵਿਆਹ ਕਰਾ ਲਾ ਤੇ ਮੈਨੂੰ ਤਲਾਕ ਦੇ ਦੇ। ਲਗਾਤਾਰ ਉਹ ਤਲਾਕ ਦੀ ਮੰਗ ਹੁਣ ਕਰਦੀ ਰਹਿੰਦੀ ਆ। 3-4 ਮਹੀਨੇ ਇਸ ਗੱਲ ਦੀ ਜਿੱਦ ਉਹ ਕਰਦੀ ਰਹਿੰਦੀ ਆ। ਤੇ ਹਰਪਾਲ ਨੂੰ ਹੁਣ ਇਹ ਲੱਗਣ ਲੱਗ ਗਿਆ ਸੀ ਵੀ ਇਹਦਾ ਰੋਜ਼ ਸ਼ਹਿਰ ਜਾਣਾ, ਥੋੜ੍ਹੇ ਜਿਹੇ ਦਿਨਾਂ ਤੋਂ ਮੇਰੇ ਨੇੜੇ ਨਾ ਆਉਣਾ, ਸ਼ਾਇਦ ਇਹਦੀ ਜ਼ਿੰਦਗੀ ਦੇ ਵਿੱਚ ਕੋਈ ਹੋਰ ਆ ਗਿਆ। ਇੱਕ ਦਿਨ ਉਹ ਬਿਨਾਂ ਦੱਸੇ ਹੀ ਹਸਪਤਾਲ ਜਾਂਦੀ ਆ ਤੇ ਡਾਕਟਰ ਉਹਨੂੰ ਦੱਸਦੇ ਆ ਵੀ ਤੇਰੀ ਜਿਹੜੀ ਜ਼ਿੰਦਗੀ ਆ 5-4 ਸਾਲ ਦੀ ਹੀ ਬਚੀ ਆ ਤੇ ਵੀ ਤੈਨੂੰ ਆਪਦਾ ਜੀਵਨ ਬੀਮਾ ਕਰਾ ਲੈਣਾ ਚਾਹੀਦਾ। ਚਲੋ ਜੀਵਨ ਬੀਮਾ ਕਰਾਉਣ ਜਾਂਦੀ ਆ ਤੇ 2-3 ਦਿਨ ਲਗਾਤਾਰ ਉਹਨੂੰ ਸ਼ਹਿਰ ਜਾਣਾ ਪੈਂਦਾ ਤੇ ਹਰਪਾਲ ਦਾ ਸ਼ੱਕ ਆ ਜਿਹੜਾ ਹੋਰ ਵੀ ਗਹਿਰਾ ਹੋ ਜਾਂਦਾ। ਤੇ ਹੁਣ ਹਰਪਾਲ ਦੀ ਮਾਂ ਵੀ ਕਹਿਣ ਲੱਗ ਗਈ ਸੀ, ਭਾਈ ਤੇਰੇ ਘਰ ਵਾਲੀ ਤਾਂ ਹੱਥੋਂ ਨਿਕਲ ਗਈ, ਵੀ ਬਿਮਾਰੀ ਦੇ ਬਹਾਨੇ ਕਾਹਦਾ ਇਲਾਜ ਕਰਾਉਣ ਜਾਂਦੀ, ਵੀ ਮੈਨੂੰ ਤਾਂ ਕੋਈ ਗਲਤ ਗੱਲ ਲੱਗਦੀ ਆ। ਹਰਪਾਲ ਵੀ ਆਪਣੀ ਮਾਂ ਨੂੰ ਖੁੱਲ੍ਹ ਕੇ ਤਾਂ ਨਹੀਂ ਦੱਸਦਾ ਸੀ ਵੀ ਸਾਡੇ 'ਚ ਕੋਈ ਰਿਸ਼ਤਾ ਨਹੀਂ ਬਚਿਆ, ਪਰ ਉਹਦੇ ਮਨ 'ਚ ਵੀ ਇਹ ਗੱਲ ਚੱਲਦੀ ਰਹਿੰਦੀ ਆ, ਜਿਸ ਕਰਕੇ ਹਰਪਾਲ ਥੱਕ ਹਾਰ ਕੇ ਉਹਦੇ ਲਈ ਤਲਾਕ ਦੇ ਪੇਪਰ ਤਿਆਰ ਕਰ ਲੈਂਦਾ, ਆਪ ਸਾਈਨ ਕਰਦਾ ਤੇ ਉਹਨੂੰ ਕਹਿੰਦਾ ਵੀ ਤੂੰ ਸਾਈਨ ਕਰ ਦੇ। ਚਲੋ ਪ੍ਰੀਤ ਆ ਜਿਹੜੀ ਉਹ ਤਲਾਕ ਦੇ ਪੇਪਰਾਂ ਤੇ ਸਾਈਨ ਕਰ ਦਿੰਦੀ ਆ, ਦੋਨਾਂ ਦਾ ਤਲਾਕ ਹੋ ਜਾਂਦਾ। ਪ੍ਰੀਤ ਆਪਣੇ ਪੇਕੇ ਘਰ ਆ ਕੇ ਰਹਿਣਾ ਸ਼ੁਰੂ ਕਰ ਦਿੰਦੀ ਆ। ਹੁਣ ਉਸ ਤੋਂ ਬਾਅਦ ਹਰਪਾਲ ਆ, ਉਹਦੀ ਨਵੀਂ ਜ਼ਿੰਦਗੀ ਆ ਜਿਹੜੀ ਉਹ ਸ਼ੁਰੂ ਹੁੰਦੀ ਆ, ਕਿਉਂਕਿ ਹਰਪਾਲ ਦੀ ਮਾਂ ਵਿਧਵਾ ਔਰਤ ਸੀ। ਉਹਨੇ ਰਿਪੀਟ ਪ੍ਰੀਤ ਨਾਲ ਤਲਾਕ ਤੋਂ ਬਾਅਦ ਹਰਪਾਲ ਬਿਲਕੁਲ ਟੁੱਟ ਜਾਂਦਾ ਤੇ ਉਹਦੀ ਮਾਂ ਉਹਨੂੰ ਕਹਿੰਦੀ ਹੈ ਵੀ ਤੂੰ ਦੂਜਾ ਵਿਆਹ ਕਰਾ। ਪਰ ਹਰਪਾਲ ਆ ਜਿਹੜਾ ਉਹ ਕਹਿੰਦਾ ਵੀ ਨਹੀਂ ਮਾਂ, ਮੈਂ ਦੂਜਾ ਵਿਆਹ ਨਹੀਂ ਕਰਾਉਣਾ। ਜੇ ਮੇਰੀ ਕਿਸਮਤ ਦੇ ਵਿੱਚ ਸੁੱਖ ਲਿਖਿਆ ਹੁੰਦਾ ਤਾਂ ਮੈਨੂੰ ਪ੍ਰੀਤ ਹੀ ਕਿਉਂ ਧੋਖਾ ਦਿੰਦੀ? ਉਹ ਕਹਿੰਦੀ, ਦੇਖ, ਇੱਕ ਬੰਦੇ ਦੇ ਜਾਣ ਨਾਲ ਜ਼ਿੰਦਗੀ ਨਹੀਂ ਰੁਕ ਜਾਂਦੀ, ਵੀ ਤੈਨੂੰ ਵਿਆਹ ਤਾਂ ਕਰਾਉਣਾ ਹੀ ਪਊਗਾ, ਆਪਣੀ ਵੰਸ਼ ਨੂੰ ਅੱਗੇ ਵਧਾਉਣਾ।
ਵੀ ਤੇਰੇ ਪਹਿਲਾਂ ਵੀ ਕੋਈ ਬੱਚਾ ਨਹੀਂ ਹੋਇਆਗਾ ਹਨਾ, ਉਹਨੇ ਕੋਈ ਬੱਚਾ ਨਹੀਂ ਲਿਆ, ਤੇ ਇਸ ਤਰ੍ਹਾਂ ਫਿਰ ਆਪਣੀ ਜ਼ਿੰਦਗੀ ਕਿਵੇਂ ਲੰਘੂਗੀ ਪੁੱਤ, ਤੇਰੇ ਅੱਗੇ ਪਿੱਛੇ ਕੌਣ ਆ, ਮੇਰਾ ਵੀ ਪਤਾ ਨਹੀਂ ਕਦੋਂ ਮੇਰੇ ਸਾਹ ਰੁਕ ਜਾਣ। ਤਾਂ ਚਲੋ ਹਾਲਾਤਾਂ ਦੇ ਨਾਲ ਸਮਝੌਤਾ ਕਰਕੇ ਹਰਪਾਲ ਵਿਆਹ ਕਰਾ ਲੈਂਦਾ। ਵਿਆਹ ਕਰਾਉਂਦਾ, ਚਲੋ ਉਹਦੀ ਆਪਦੀ ਨਵੀਂ ਜ਼ਿੰਦਗੀ ਸ਼ੁਰੂ ਹੋ ਜਾਂਦੀ ਆ। ਤੇ ਉਧਰ ਪ੍ਰੀਤ ਕੋਈ ਵਿਆਹ ਨਹੀਂ ਕਰਾਉਂਦੀ ਤੇ ਉਹ ਦਿਨੋਂ ਦਿਨ ਹੋਰ ਕਮਜ਼ੋਰ ਹੁੰਦੀ ਰਹਿੰਦੀ ਆ। ਅੱਜ ਉਸੇ ਪ੍ਰੀਤ ਦੀ ਏਡਜ਼ ਦੀ ਬਿਮਾਰੀ ਦੇ ਨਾਲ ਮੌਤ ਹੋ ਗਈ ਸੀ। ਇਹ ਗੱਲ ਜਦੋਂ ਹਰਪਾਲ ਨੂੰ ਪਤਾ ਲੱਗਦੀ ਆ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਜਦੋਂ ਉਹਦੀ ਸਾਲੀ ਦੱਸਦੀ ਆ ਕਿ ਜੀਜਾ ਜੀ, ਵੀ ਦੀਦੀ ਨੇ ਤੁਹਾਡੇ ਤੋਂ ਇਸ ਕਰਕੇ ਲੁਕੋ ਰੱਖਿਆ ਕਿ ਵੀ ਤੁਹਾਨੂੰ ਪਤਾ ਨਾ ਲੱਗੇ ਗੱਲ ਦਾ, ਵੀ ਤੁਸੀਂ ਅੰਦਰੋਂ ਅੰਦਰ ਹੀ ਟੁੱਟ ਜਾਓਗੇ। ਉਹਨੇ ਤੁਹਾਡੇ ਮਨ ਦੇ ਵਿੱਚ ਸ਼ੱਕ ਹੋਰ ਪੈਦਾ ਕੀਤਾ ਤਾਂ ਕਿ ਤੁਸੀਂ ਉਹਨੂੰ ਤਲਾਕ ਦੇ ਸਕੋ। ਜੇ ਤੁਹਾਨੂੰ ਇਹ ਗੱਲ ਦੀ ਸੱਚਾਈ ਪਤਾ ਲੱਗਦੀ ਨਾ ਵੀ ਉਹਨੂੰ ਏਡਜ਼ ਆ, ਸ਼ਾਇਦ ਤੁਸੀਂ ਉਹਨੂੰ ਤਲਾਕ ਨਾ ਦਿੰਦੇ। ਤੇ ਉਹ ਚਾਹੁੰਦੀ ਸੀ ਕਿ ਵੀ ਤੁਸੀਂ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਸਕੋ, ਕਿਉਂਕਿ ਉਹ ਵੀ ਸਮਝਦੀ ਸੀ ਵੀ ਤੁਸੀਂ ਆਪਣੇ ਮਾਪਿਆਂ ਦੇ ਇਕਲੌਤੇ ਪੁੱਤਰ ਹੋ, ਤੁਹਾਡੇ ਪਿਤਾ ਜੀ ਦੀ ਵੀ ਮੌਤ ਹੋਈ ਆ, ਵੀ ਤੁਹਾਡੇ ਇਕੱਲੇ ਮਾਤਾ ਜੀ ਆ ਘਰੇ, ਤੇ ਤੁਸੀਂ ਵਿਆਹ ਕਰਾਉਂਗੇ ਤਾਂ ਹੀ ਤੁਹਾਡਾ ਵੰਸ਼ ਅੱਗੇ ਵਧੂਗਾ, ਵੀ ਇਸੇ ਕਰਕੇ ਉਹ ਤੁਹਾਡੇ ਤੋਂ ਦੂਰ ਰਹਿਣ ਲੱਗੀ ਸੀ। ਤੇ ਦੂਜੀ ਗੱਲ, ਜਿਹੜੀ ਗੱਲ ਕੀਤੀ ਨਾ ਤਲਾਕ ਦੇ ਪੇਪਰਾਂ ਦੀ, ਉਹਨੇ ਤਲਾਕ ਦੇ ਪੇਪਰਾਂ ਤੇ ਸਾਈਨ ਕੀਤੇ ਸੀ, ਪਰ ਤੁਸੀਂ ਇਹ ਦੇਖੋ ਵੀ ਉਹਨੇ ਆਪਣਾ ਨਾਮ ਗਲਤ ਲਿਖਿਆ ਸੀ, ਕਿਉਂਕਿ ਉਸ ਨੂੰ ਤਲਾਕ ਨਹੀਂ ਦੇਣਾ ਚਾਹੁੰਦੀ ਸੀ। ਤਲਾਕ ਤੁਹਾਨੂੰ ਉਹ ਇਸ ਕਰਕੇ ਨਹੀਂ ਦੇਣਾ ਚਾਹੁੰਦੀ ਸੀ ਵੀ ਜਿਹੜਾ ਉਹਨੇ ਆਪਦਾ ਜੀਵਨ ਬੀਮਾ ਕਰਵਾਇਆ ਸੀ ਨਾ, ਉਹਨੂੰ ਪਤਾ ਸੀ ਮੇਰੀ ਮੌਤ ਤਾਂ ਹੋਣੀ ਹੀ ਆ, ਜੀਵਨ ਬੀਮਾ ਕਰਵਾਇਆ ਸੀ ਤੇ ਉਹਦੀ 20 ਲੱਖ ਦੀ ਜਿਹੜੀ ਰਾਸ਼ੀ ਮਿਲਣੀ ਸੀ ਉਹ ਤੁਹਾਨੂੰ ਮਿਲ ਸਕੇ, ਕਿਉਂਕਿ ਉਹ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਫਿਰ ਚਲੋ ਬਹੁਤ ਉੱਥੇ ਗਮਗੀਨ ਮਾਹੌਲ ਹੁੰਦਾ, ਦੁੱਖ ਦੀ ਘੜੀ ਹੁੰਦੀ ਆ ਤੇ ਹਰਪਾਲ ਆਪਣੀ ਮਾਂ ਨੂੰ ਫੋਨ ਕਰਦਾ, ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਤੈਨੂੰ ਆਉਣਾ ਪਊਗਾ। ਹੁਣ ਹਰਪਾਲ ਦੀ ਮਾਂ ਆਪਣੇ ਆਂਢ ਗੁਆਂਢ ਦੀਆਂ ਬੁੜੀਆਂ ਨੂੰ ਲੈ ਕੇ ਉੱਥੇ ਆਉਂਦੀ ਆ, ਕਿਉਂਕਿ ਉਹਨੂੰ ਫੋਨ ਤੇ ਦੱਸ ਦਿੰਦਾ ਵੀ ਪ੍ਰੀਤ ਦੀ ਮੌਤ ਹੋ ਗਈ। ਚਲੋ ਗਮਗੀਨ ਮਾਹੌਲ ਦੇ ਵਿੱਚ ਪ੍ਰੀਤ ਦਾ ਅੰਤਮ ਸੰਸਕਾਰ ਹੋ ਜਾਂਦਾ। ਅੰਤਮ ਸੰਸਕਾਰ ਤੋਂ ਬਾਅਦ ਪੰਮੀ ਇੱਕ ਫਾਈਲ ਲਿਆ ਕੇ ਹਰਪਾਲ ਨੂੰ ਦਿੰਦੀ ਆ ਤੇ ਉਹਨੂੰ ਕਹਿੰਦੀ ਆ ਵੀ ਆਹ ਰਹੇ ਤੁਹਾਡੇ ਤਲਾਕ ਦੇ ਪੇਪਰ, ਤੁਸੀਂ ਦੇਖੋ ਵੀ ਇੱਥੇ ਪ੍ਰੀਤ ਦੀਦੀ ਦੇ ਸਾਈਨ ਆ ਜਿਹੜੇ ਗਲਤ ਆ, ਇਸ ਕਰਕੇ ਕਾਨੂੰਨਨ ਤੁਹਾਡਾ ਤਲਾਕ ਨਹੀਂ ਹੋਇਆ, ਤੇ ਜੇ ਆ ਰਹੀ ਦੀਦੀ ਦੇ ਜੀਵਨ ਬੀਮੇ ਦੀ ਫਾਈਲ, ਉਹਨੇ ਤੁਹਾਨੂੰ ਨੋਮਨੀ ਬਣਾਇਆ, ਜਿਹੜੀ ਇਹ 20 ਲੱਖ ਦੀ ਰਾਸ਼ੀ ਮਿਲਣੀ ਆ ਉਹ ਤੁਹਾਨੂੰ ਮਿਲਣੀ ਆ, ਇਸੇ ਕਰਕੇ ਮੈਂ ਤੁਹਾਨੂੰ ਅੱਜ ਬੁਲਾਇਆ। ਜੇ ਮੈਂ ਤੁਹਾਨੂੰ ਇਹ ਸਾਰੀ ਗੱਲ ਨਾ ਦੱਸਦੀ ਤਾਂ ਤੁਸੀਂ ਮੇਰੀ ਭੈਣ ਦੀ ਚਿਤਾ ਨੂੰ ਅਗਨੀ ਨਹੀਂ ਦੇਣੀ ਸੀ, ਜਿਹੜੀ ਕਿ ਉਹਦੀ ਅੰਤਮ ਇੱਛਾ ਸੀ, ਕਿਉਂਕਿ ਉਹਨੇ ਮੌਕੇ ਤੇ ਬੁਲਾਇਆ ਵੀ ਇਸ ਕਰਕੇ ਸੀ। ਤੇ ਪ੍ਰੀਤ ਨੇ ਉਹਨੂੰ ਇਹ ਕਿਹਾ ਸੀ ਪੰਮੀ ਨੂੰ ਵੀ ਜਦੋਂ ਮੇਰੀ ਮੌਤ ਹੋਊਗੀ ਉਦੋਂ ਬਾਅਦ ਤੂੰ ਉਹਨੂੰ ਇਹ ਗੱਲ ਦੱਸੀਂ।
ਉਹ ਜਿਉਂਦੇ ਜੀ ਹਰਪਾਲ ਨੂੰ ਕੋਈ ਪਛਤਾਵਾ ਨਹੀਂ ਦੇਣਾ ਚਾਹੁੰਦੀ ਸੀ, ਕਿਉਂਕਿ ਉਹਨੂੰ ਪਤਾ ਸੀ ਵੀ ਮੇਰੀ ਮੌਤ ਤਾਂ ਹੋਣੀ ਆ, ਵੀ ਜਦੋਂ ਮੇਰੀ ਮੌਤ ਹੋ ਗਈ ਬਾਅਦ ਦੇ ਵਿੱਚ ਹਰਪਾਲ ਨੂੰ ਪਤਾ ਲੱਗ ਜੇ ਤਾਂ ਲੱਗ ਜੇ, ਪਰ ਮੇਰੇ ਜਿਉਂਦੇ ਜੀ ਨਾ ਪਤਾ ਲੱਗੇ। ਤਾਂ ਚਲੋ ਹਰਪਾਲ ਨੂੰ ਜਦੋਂ ਇਹ ਸਾਰੀ ਗੱਲ ਪਤਾ ਲੱਗਦੀ ਆ, ਉਹ ਬਿਲਕੁਲ ਟੁੱਟ ਜਾਂਦਾ। ਉਹਦੀ ਮਾਂ ਉਹਨੂੰ ਦਿਲਾਸਾ ਦਿੰਦੀ ਆ ਤੇ ਉਸ ਤੋਂ ਬਾਅਦ ਪੰਮੀ ਇੱਕ ਫਾਈਲ ਜਿਹੜੀ ਲਿਆ ਕੇ ਫੜਾਉਂਦੀ ਆ, ਉਹਦੇ ਵਿੱਚ ਉਹਦੇ ਜੀਵਨ ਬੀਮੇ ਦੇ ਜਿਹੜੇ ਕਾਗਜ਼ ਹੁੰਦੇ ਨੇ, ਤੇ ਹਰਪਾਲ ਉਹ ਫਾਈਲ ਫੜ ਵੀ ਲੈਂਦਾ ਤੇ ਉਹ ਰੋਂਦਾ ਵੀ ਆ।